ਜੋ ਲੋਕ ਨਸ਼ਾ ਕਰਦੇ ਨੇ, ਉਹ ਇਹ ਗੋਲੀ ਵੀ ਖਾਂਦੇ ਆ।
ਹਾਂਜੀ।
ਦਸ ਦਾ ਪਤਾ ਹੋਣਾ ਨਾ?
ਹਾਂਜੀ।
ਦੋ ਕਿੱਥੇ ਗਈਆਂ?
ਦੋ ਵੇਚਦੀਆਂ ਨੇ।
ਸ਼ਰੇਆਮ ਵਿਕ ਰਹੀ ਹਸਪਤਾਲ ਦੇ ਬਾਹਰ ਇਹ ਗੋਲੀਆਂ।
ਤੇ ਆਪਣਾ ਤੁਹਾਨੂੰ ਪਤਾ ਖਰਚਾ ਪਾਣੀ ਵੀ ਬਣਾ ਲਈਦਾ, ਭੰਗ ਭੁੰਗ ਪੀਦੀ ਆ, ਸਿਗਰਟਾਂ ਸੁਗਰਟਾਂ ਜੋਗੇ ਆ ਨਾ ਮਲ ਕੇ, ਤੇ ਫਿਰ ਆਪਣਾ ਖਰਚਾ ਪਾਣੀ ਬਣਾ ਲਈਦਾ, ਕੁਝ ਆਪਣੇ ਖਾਣ ਲਈ ਰੱਖ ਲਈ। ਤਿੰਨ ਗੋਲੀਆਂ ਸਾਡੀਆਂ ਰੋਜ਼ ਦੀਆਂ, ਇੱਕੀ ਗੋਲੀਆਂ।
ਹਾਂ।
ਮੇਰੀ ਗੱਲ ਸੁਣੋ ਸਾਰਾ, ਅਸੀਂ ਕੋਈ ਜ਼ਿਆਦਾ ਜੇ ਤੇ ਕਹੀਂ ਕੋਈ ਦੂਜਾ ਨਸ਼ਾ ਵੇਚਣ ਦੇ ਫਿਰ ਗੱਲ ਕਰੋ ਵੀ ਤੁਸੀਂ ਅ, ਕ- ਕੋਈ ਚਿੱਟਾ ਵੇਚਣ ਜਾਂ ਦੂਜਾ ਵੇਚਣ ਦੇ, ਉਹਨਾਂ ਨੂੰ ਫੜੋ।
ਨਹੀਂ ਤੇ ਫਿਰ ਆਪਣਾ ਨਸ਼ਾ ਕਿੱਦਾਂ ਪੂਰਾ ਕਰਦੇ ਫਿਰ?
ਆਪਣਾ ਨਸ਼ਾ ਜਿੱਦਾਂ ਮੰਨ ਲਓ ਇਹ ਇੱਕ ਇੱਕ ਗੋਲੀ ਰੋਜ਼ ਦੀ ਰੱਖਣੀ ਰੱਖਣੀ, ਸੱਤ ਗੋਲੀਆਂ ਰੱਖ ਲਈਆਂ ਵਾ ਤੇ ਆਪਣੀਆਂ ਹਫਤਾ ਪੰਜ ਛੇ ਸੱਤ ਦਿਨ ਕੱਢ ਲਈ ਤੇ ਬਾਕੀ ਖਰਚਾ ਪਾਣੀ ਬਣਾ ਲਈ।
ਹਾਂ।
ਠੀਕ ਹੈ, ਜਿੰਨੇ ਅਸੀਂ ਡੋਜ਼ ਖਾਂਦੇ, ਹੁਣ ਡੋਜ਼ ਘਟ ਗਈ ਆ, ਘਟਾਤੀ, ਨਾਲ ਸ਼ਰਾਬ ਸ਼ਰੂਬ ਪੀ ਲਈਦੀ ਆ, ਤਾਂ ਕਰਕੇ ਡੋਜ਼ ਘਟਾਤੀ ਆ।
ਹਾਂ। ਹਾਂ।
ਤੇ ਹੁਣ ਜਿਹੜੀ ਇੱਕ ਦੋ ਵੱਧ ਜਾਂਦੀ ਆ ਉਹ ਵੇਚ ਦੇ ਵੇਚ ਦੇ ਦੀ ਤੀਹ ਚਾਲੀ ਰੁਪਏ ਦੀ, ਚਾਲੀ ਰੁਪਏ ਦੀ।
ਕਿੰਨੇ ਦੀ ਗੋਲੀ ਵੇਚਦੇ? ਕਿੰਨੇ? ਜੋ ਲੋਕ ਨਸ਼ਾ ਕਰਦੇ ਨੇ, ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਨਸ਼ਾ ਛਡਾਉਣ ਦਾ ਉਪਰਾਲੇ ਕੀਤੇ ਜਾਂਦੇ ਨੇ। ਹਰ ਸਰਕਾਰੀ ਹਸਪਤਾਲ ਦੇ ਵਿੱਚ ਓਟ ਸੈਂਟਰ ਖੋਲ੍ਹੇ ਗਏ ਨੇ, ਜਿੱਥੇ ਜੋ ਨਸ਼ਾ ਕਰਨ ਵਾਲੇ ਲੋਕ ਨੇ ਉਹਨਾਂ ਲਈ ਮੁਫਤ ਦਵਾਈ ਦਿੱਤੀ ਜਾਂਦੀ ਹੈ। ਪਰ ਸਰਕਾਰੀ ਹਸਪਤਾਲ ਦੇ ਬਾਹਰ ਇਹੋ ਹੀ ਦਵਾਈ ਜੋ ਸਰਕਾਰੀ ਹੈ, ਇਹ ਵਿਕ ਰਹੀ ਹੈ। ਗੋਰਖ ਧੰਦਾ ਚੱਲ ਰਿਹਾ। ਜੋ ਲੋਕ ਨਸ਼ਾ ਕਰਦੇ ਨੇ, ਉਹ ਇਹ ਗੋਲੀ ਵੀ ਖਾਂਦੇ ਆ। ਸ਼ਰੇਆਮ ਵਿਕ ਰਹੀ ਹੈ ਹਸਪਤਾਲ ਦੇ ਬਾਹਰ ਇਹ ਗੋਲੀਆਂ। ਇੱਕ ਵਿਅਕਤੀ ਤੁਹਾਨੂੰ ਮਿਲਾਨੇ ਆ ਜਿਹੜਾ ਕਿ ਨਸ਼ਾ ਛੱਡਣ ਦੇ ਬਹਾਨੇ ਅੰਦਰੋਂ ਗੋਲੀਆਂ ਲੈ ਕੇ ਆਉਂਦਾ ਤੇ ਹਸਪਤਾਲ ਦੇ ਬਾਹਰ ਖਲੋ ਕੇ ਸ਼ਰੇਆਮ ਵੇਚਦਾ ਹੈ।
ਤਿੰਨ ਗੋਲੀਆਂ ਸਾਡੀਆਂ ਰੋਜ਼ ਦੀਆਂ, ਇੱਕੀ ਗੋਲੀਆਂ ਹਫ਼ਤੇ ਦੀਆਂ ਮਿਲਦੀਆਂ।
ਹਾਂ। ਸਾਰੇ ਫਿਰ ਉਤੋਂ ਬਾਹਰ ਆ ਕੇ ਵੇਚ ਦਿੰਦੇ।
ਕੁਝ ਖਾ ਲਈਦੀ, ਰੱਖਿਆ ਕੋਟਾ ਰੱਖ ਲਈਦਾ ਛੇ ਸੱਤ ਗੋਲੀਆਂ ਹਫ਼ਤੇ ਦੀਆਂ ਕੱਢਣ ਵਾਸਤੇ, ਬਾਕੀ ਵੇਚ ਦੇ।
ਹਾਂ।
ਕੋਟਾ ਰੱਖ ਲਈਦਾ ਆਪਣਾ ਜਿਹੜਾ ਆਪ ਖਾਣੀ ਆ ਉਹ ਤਾਂ ਬਾਕੀ
ਹਾਂ। ਕਿੰਨੇ ਕਿੰਨੇ ਵੇਚਦੇ ਇੱਥੇ?
ਚਾਲੀ ਰੁਪਏ ਦੀ, ਪੰਜਾਹ ਰੁਪਏ।
ਨਹੀਂ, ਬੰਦੇ ਕਿੰਨੇ ਵੇਚਣ ਵਾਲੇ?
ਵੇਚਣ ਵਾਲੇ ਇੰਨੇ ਦਾ ਨਹੀਂ ਮੈਨੂੰ ਪਤਾ ਵੀ, ਇੰਨਾ ਨਹੀਂ ਜੇ ਪਤਾ।
ਹਾਂ।
ਕੋਈ ਕੋਈ ਖਾ ਲੈਂਦਾ, ਕੋਈ ਵੇਚ ਜਾਂਦਾ, ਕੋਈ ਆਪਣੀ ਏਦਾਂ ਹੀ। ਹੁਣ ਅੱਜ ਹਫ਼ਤੇ ਦੀ ਦਵਾਈ ਮਿਲੀ ਅੰਦਰੋਂ ਇਕੱਠੀ, ਤੇ ਆਪਣਾ ਤੁਹਾਨੂੰ ਪਤਾ ਖਰਚਾ ਪਾਣੀ ਵੀ ਬਣਾ ਲਈਦਾ, ਭੰਗ ਭੁੰਗ ਪੀਦੀ ਆ, ਸਿਗਰਟਾਂ ਸੁਗਰਟਾਂ ਜੋਗੇ ਆ ਨਾ ਮਲ ਕੇ, ਤੇ ਫਿਰ ਆਪਣਾ ਖਰਚਾ ਪਾਣੀ ਬਣਾ ਲਈਦਾ, ਕੁਝ ਆਪਣੇ ਖਾਣ ਲਈ ਰੱਖ ਲਈ।
ਹਾਂ। ਹੂੰ। ਅੱਛਾ।
ਸੱਤਾਂ ਦਿਨਾਂ ਬਾਅਦ ਫਿਰ ਹਾਂਜੀ
ਨਹੀਂ ਤੇ ਇਹ ਤਾਂ ਪਹਿਲਾਂ ਉਹ ਖਵਾਉਂਦੇ ਹੁੰਦੇ ਸੀ ਆਪ ਕੁ- ਕੁੱਟ ਕੇ ਖਵਾਉਂਦੇ ਹੁੰਦੇ।
ਕੁੱਟ ਕੁੱਟ ਕੇ। ਦੋ ਸੈਂਟਰ ਆ ਨਾ ਇੱਥੇ, ਇਹ ਇੱਕ 'ਚ ਕੁੱਟ ਕੇ ਮਿਲਦੀ ਆ ਤੇ ਇੱਕ 'ਚ ਸਬੂਤੀ ਮਿਲਦੀ ਆ ਸਾਨੂੰ।
ਅੱਛਾ। ਹਾਂ।
ਸਾਡੀ ਫਾਈਲ ਜਿਹੜੀ ਮਗਰਲੇ ਬੰਨੇ ਸਾਨੂੰ ਇੱਧਰੋਂ ਸਬੂਤੀ ਆ ਯਾਰ ਪੰਜਾਬ ਸਰਕਾਰ ਨਾਲ ਉੱਥੋਂ।
ਮਗਰ ਜਿਹੜਾ ਪ- ਪੁਰਾਣਾ ਸੀ ਜਿਹੜਾ, ਕੀ ਨਾਂ ਕੀ ਤੇਰਾ?
ਮੇਰਾ ਨਾਂ ਤੇ ਰੋਬਨ।
ਰੋਬਨ। ਅੱਛਾ, ਤੁਹਾਨੂੰ ਉਸ ਤਰ੍ਹਾਂ ਹੀ ਦੇ ਦਿੰਦੇ ਆ?
ਹਾਂਜੀ, ਹਫ਼ਤੇ ਦੀ ਇਕੱਠੀ ਦਿੰਦੇ, ਫਿਰ ਹਫ਼ਤਾ ਹੀ ਆਉਣਾ ਨਹੀਂ ਨਾ।
ਨਹੀਂ ਤੇ ਫਿਰ ਆਪਣਾ ਨਸ਼ਾ ਕਿੱਦਾਂ ਪੂਰਾ ਕਰਦੇ ਫਿਰ?
ਆਪਣਾ ਨਸ਼ਾ ਜਿੱਦਾਂ ਮੰਨ ਲਓ ਇਹ ਇੱਕ ਇੱਕ ਗੋਲੀ ਰੋਜ਼ ਦੀ ਰੱਖਣੀ ਰੱਖਣੀ, ਸੱਤ ਗੋਲੀਆਂ ਰੱਖ ਲਈਆਂ ਵਾ ਤੇ ਆਪਣੀਆਂ ਹਫਤਾ ਪੰਜ ਛੇ ਸੱਤ ਦਿਨ ਕੱਢ ਲਈ ਤੇ ਬਾਕੀ ਖਰਚਾ ਪਾਣੀ ਬਣਾ ਲਈ।
ਹਾਂ। ਨਹੀਂ ਤੇ ਅੰਦਰ ਫਿਰ ਵੱਧ ਲਿਖਾਇਆ ਤਾਂ ਨਸ਼ਾ?
ਨਹੀਂ, ਵੱਧ ਨਹੀਂ ਲਿਖਾਇਆ, ਪਹਿਲਾਂ ਸਾਡਾ ਨਸ਼ਾ ਉਨਾ ਸੀ, ਠੀਕ ਹੈ, ਜਿੰਨੇ ਅਸੀਂ ਡੋਜ਼ ਖਾਂਦੇ, ਹੁਣ ਡੋਜ਼ ਘਟ ਗਈ ਆ, ਘਟਾਤੀ, ਨਾਲ ਸ਼ਰਾਬ ਸ਼ਰੂਬ ਪੀ ਲਈਦੀ ਆ, ਤਾਂ ਕਰਕੇ ਡੋਜ਼ ਘਟਾਤੀ ਆ।
ਹਾਂ। ਹਾਂ। ਹਾਂ।
ਤੇ ਹੁਣ ਜਿਹੜੀ ਇੱਕ ਦੋ ਵੱਧ ਜਾਂਦੀ ਆ ਉਹ ਵੇਚ ਦੇ ਵੇਚ ਦੇ ਦੀ ਤੀਹ ਚਾਲੀ ਰੁਪਏ ਦੀ, ਚਾਲੀ ਰੁਪਏ ਦੀ।
ਕਿੰਨੇ ਦੀ ਗੋਲੀ ਵੇਚਦੇ? ਕਿੰਨੇ? ਚਾਲੀ ਰੁਪਏ ਦੀ ਗੋਲੀ ਅੰਦਰੋਂ ਫ੍ਰੀ ਮਿਲਣੀ ਹੈ।
ਹਾਂਜੀ, ਹਫ਼ਤੇ ਬਾਅਦ ਲਈ ਦੀ ਸਰ।
ਤੇ ਕਿੰਨੇ ਇੱਧਰਲੇ ਇੱਧਰਲੇ ਸੈਂਟਰ ਕਿੰਨੇ ਜਣੇ ਜਾਂਦੇ ਤੇ ਇੱਧਰ ਕਿੰਨੇ ਜਾਂਦੇ ਆ?
ਇਹ ਨਹੀਂ ਜੇ ਪਤਾ ਹੁਣ ਤੇ ਉਹ ਤਾਂ ਉਹਨਾਂ ਨੂੰ ਫਾਈਲਾਂ 'ਚ ਪਤਾ ਹੋਣਾ ਵਾ ਨਾ, ਜਿਨ੍ਹਾਂ ਨੇ ਫਾਈਲਾਂ ਚੜਾਈਆਂ ਵਾ ਉਹਨਾਂ ਨੂੰ ਫਾਈਲਾਂ 'ਤੇ ਪਤਾ ਹੋਣਾ।
ਇਸ ਤਰ੍ਹਾਂ ਹੀ ਆ ਬਾਬਾ ਵੀ ਵੇਚਦਾ ਵਾ?
ਸਾਰੇ ਇਦਾਂ ਹੀ ਤੁਹਾਨੂੰ ਦੱਸਿਆ, ਜਿਹਨਾਂ ਅ- ਅੰਦਰ ਫਾਈਲਾਂ ਬਣਾਈਆਂ ਵਾ, ਬਾਹਰ ਲਿਆ ਕੇ ਫਿਰ ਥੋੜ੍ਹਾ ਬਹੁਤਾ ਵੇਚ ਜਾਂਦੇ, ਫਿਰ ਖਾ ਜਾਂਦੇ ਆ।
ਅੱਛਾ
ਤੇ ਬਾਕੀ ਹੋਰ ਨਹੀਂ ਕੋਈ ਵੀ। ਆ ਮੈਂ ਤਾਂ ਹੁਣ ਇਹ ਹਫ਼ਤੇ ਦੀ ਲੈ ਕੇ ਹੀ ਆਇਆ ਆਧਾਰ ਕਾਰਡ।
ਅੱਛਾ, ਤੇ ਬਾਕੀ ਕਿੱਥੇ ਨੇ?
ਬਾਕੀ ਬਾਪੂ ਆਇਆ, ਇਹਨੂੰ ਟੈਂਪੂ ਤੇ ਆਉਂਦਾ ਨਾ ਬਾਪੂ, ਉਹ ਆਪਣਾ ਕੋਟਾ ਘਰ ਭੇਜਤਾ।
ਅੱਛਾ,
ਮੈਂ ਸੱਤ ਅੱਠ ਗੋਲੀਆਂ ਘਰ ਭੇਜਤਾ, ਮੈਂ ਕਿਹਾ ਜਿਹੜੀਆਂ ਮੈਂ ਆਪ ਖਾਂਦਾ
ਹੂੰ,
ਆ। ਮੈਂ ਕਿਹਾ ਚੱਲ ਸ਼ਰਾਬ ਸ਼ਰੂਬ ਪੀਣੀ ਸ਼ਾਮਾਂ ਨੂੰ ਤੇ ਖਰਚਾ ਪਾਣੀ ਬਣਾ ਲਈਦਾ।
ਮੈਂ ਕਿਹਾ ਹੁੰਦਾ ਤੇ ਇੱਕੋ ਵਾਰੀ ਲੈ ਲਈਏ ਨਾ, ਹੋਰ ਵੀ ਪਤਾ ਇੱਕ ਅੱਧਾ ਦਵਾ ਦੇ ਤੇ ਚੱਲ
ਹੋਰ ਮੈਂ ਹੁਣ ਕਿੱਥੋਂ ਦਵਾਵਾਂ ਇਹ ਤੁਹਾਨੂੰ?
ਚੱਲ ਆ ਜਾਂਦਾ। ਇੱਥੇ ਤੁਹਾਡੇ ਸਾਰੇ ਬੰਦੇ ਵੇਚਦੇ ਹੀ ਆ, ਭਰਾਉਣਾ ਬਾਪੂ ਆ, ਉਹ ਆ।
ਬਸ ਇਹੋ ਹੀ ਆ, ਜਿਹੜੇ ਆਪਣੇ ਵਾਕਫ ਤੁਹਾਨੂੰ ਪੁੱਛ ਦਿੱਤਾ ਵਾ।
ਹੂੰ,
ਹੁਣ ਮੈਂ ਹੁਣ ਕਿਹਨੂੰ ਪੁੱਛਾਂ ਜੀ? ਜਿਹੜੇ ਆਪਣੇ ਵਾਕਫ ਆ ਉਹਨਾਂ ਨੂੰ ਪੁੱਛ ਲਓ।
ਅੰਦਰੋਂ ਨਹੀਂ ਵੇਚਦੇ
ਨਹੀਂ, ਅੰਦਰੋਂ ਅੰਦਰ ਤੇ ਫਾਈਲ ਤੇ ਮਿਲਣੀ ਹੈ ਦਵਾਈ, ਪਰ ਜਿਹਦੀ ਫਾਈਲ ਬਣੀ ਉਹ ਹੀ ਲੈ ਸਕਦਾ।
ਵੈਸੇ ਕਰ ਲਓ ਕਾਂਡਾ ਪਤਾ ਹੀ ਹੁੰਦਾ ਨਾ।
ਨਹੀਂ ਨਹੀਂ, ਅੰਦਰ ਤੇ ਫਾਈਲ ਤੇ ਹੀ ਮਿਲਦੀ ਹੈ ਜਨਾਬ।
ਹੂੰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਅੱਠ, ਤੇ ਦੋ ਗੋਲੀਆਂ ਕਿੱਥੇ ਗਈਆਂ?
ਹਾਂਜੀ
ਦਸ ਦਾ ਪਤਾ ਹੋਣਾ ਨਾ, ਦੋ ਕਿੱਥੇ ਗਈਆਂ?
ਹਾਂਜੀ, ਦੋ ਵੇਚਦੀਆਂ ਜੀ।
ਦੋ ਵੇਚਦੀਆਂ। ਆੜਾ ਬਾਪੂ ਸੀ ਉਹਨੂੰ ਪੈਸੇ ਨਹੀਂ ਭਰਨ ਡਿਆ ਬਾਪੂ?
ਹਾਂਜੀ, ਨਹੀਂ ਦੇਤੇ ਆ,
ਅੱਛਾ, ਕਿੱਥੇ ਗਿਆ ਬਾਪੂ?
ਚਲ ਗਏ ਦੋ ਵਿੱਚ ਵਿੱਚ।
ਉਹ ਬਾਪੂ ਵੀ ਗੋਲੀਆਂ ਲੈਣੀ ਆਉਂਦਾ।
ਹਾਂਜੀ,
ਤੇ ਆਹ ਬਾਪੂ
ਉਹ ਉਹਨੂੰ ਉਹ ਬਾਪੂ, ਦੂਜਾ ਬਾਪੂ ਜਿਹੜਾ ਉਹਨੂੰ ਦਿੱਤੀਆਂ।
ਵੱਧ ਤੋਂ ਵੱਧ ਕਿੰਨੀਆਂ ਦੇ ਦਿੰਦੇ ਆ?
ਜਿੰਨੀਆਂ ਕਿਸੇ ਦੀਆਂ ਲੱਗੀਆਂ, ਕਿਸੇ ਦੀਆਂ ਦੋ ਲੱਗੀਆਂ, ਕਿਸੇ ਦੀ ਇੱਕ ਲੱਗੀ, ਕਿਸੇ ਦੀਆਂ ਤਿੰਨ ਲੱਗੀਆਂ, ਡੋਜ਼ ਦੇ ਹਿਸਾਬ ਨਾਲ ਲੱਗੀਆਂ ਵਾ।
ਹੂੰ,
ਹੁਣ ਮੇਰੀਆਂ ਤਿੰਨ ਵਾ, ਕਿਸੇ ਦੀਆਂ ਚਾ- ਕਿਸੇ ਦੀਆਂ ਚਾਰ ਵੀ ਹੈਗੀਆਂ ਲੱਗੀਆਂ ਆ, ਕਿਸੇ ਦੀਆਂ ਚਾਰ ਵੀ ਹੈਗੀਆਂ ਲੱਗੀਆਂ ਦੋ ਦੋ।
ਰੋਜ਼ ਦੀਆਂ। ਤੇ ਬਾਕੀ ਕਿੱਥੇ ਗਈਆਂ? ਜੇ ਹਫ਼ਤੇ ਦੀਆਂ ਤੇ ਤੇਰੀਆਂ ਰੋਜ਼ ਦੀਆਂ ਤਿੰਨ ਹੋਈਆਂ ਤੇ ਹਫ਼ਤੇ ਦੀਆਂ ਤੇ ਵਾਧੂ ਬਣ ਗਈਆਂ ਗੋਲੀਆਂ।
ਹਾਂਜੀ, ਮੈਂ ਤੁਹਾਨੂੰ ਦੱਸਾਂ ਨਾ, ਆਪਣੇ ਦਸ ਬਾਰਾਂ ਗੋਲੀਆਂ ਰੱਖਣੀਆਂ ਨਾ, ਭੇਜ ਦੇ। ਹਸਪੀਟਲ ਦੀ ਸੈਂਟਰ ਵਾਲੀ ਖਾਂਦੇ ਅੰਦਰੋਂ, ਸੈਂਟਰ ਵਾਲੀ ਦਵਾਈ ਖਾਈ ਦੀ।
ਹਾਂ, ਬਾਹਰ ਕੀ ਕਰਦੇ ਪਏ?
ਬਾਹਰ ਸਾਰਾ ਉਹ ਤੈਨੂੰ ਦੱਸਣ ਡਿਆ, ਦੋ ਇੱਕ ਦੋ ਗੋਲੀ ਵੇਚ ਕੇ ਆਪਣਾ ਪੈਗ ਪੁੱਗ ਜੋਗੇ ਬਣਾ ਲਈਦੇ, ਹੋਰ ਕੀ।
ਤੁਹਾਨੂੰ ਡਰ ਨਹੀਂ ਲੱਗਦਾ ਵੀ ਸ਼ਰੇਆਮ ਤੁਸੀਂ ਨਸ਼ਾ ਵੇਚਦੇ ਹੋ?
ਪੈਗ ਪੁੱਗ। ਮੇਰੀ ਗੱਲ ਸੁਣੋ ਸਾਰਾ, ਅਸੀਂ ਕੋਈ ਜ਼ਿਆਦਾ ਜੇ ਤੇ ਕਹੀਂ ਕੋਈ ਦੂਜਾ ਨਸ਼ਾ ਵੇਚਣ ਦੇ ਫਿਰ ਗੱਲ ਕਰੋ ਵੀ ਤੁਸੀਂ ਅ, ਕ- ਕੋਈ ਚਿੱਟਾ ਵੇਚਣੇ ਜਾਂ ਦੂਜਾ ਵੇਚਣ ਦੇ, ਉਹਨਾਂ ਨੂੰ ਫੜੋ। ਅਸੀਂ ਤਾਂ ਆਪਣਾ ਸਾਡੀ ਸੈਂਟਰ ਵਾਲੀ ਮਿਲਦੀ, ਸਾਡੀ ਆਪਣੀ ਦਵਾਈ ਜਿਹੜੀ ਸਰਕਾਰ ਨੇ ਸਾਨੂੰ ਦਿੱਤੀ ਆ ਵੀ ਖਾਓ, ਤਾਂ ਅਸੀਂ ਆਪਣੀ ਇੱਕ ਦੋ ਵੇਚ ਕੇ ਆਪਣਾ ਪੈਗ ਪੁੱਗ ਦਾ ਖਰਚਾ ਬਣਾ ਲਈ ਤਾਂ ਨਹੀਂ ਹੈਗਾ ਕਮਾਈ ਦਾ, ਮਾਤੜਾਂ ਘਰੋਂ ਗਰੀਬ ਆ, ਕੀ ਕਰੀਏ?
ਜੇ ਪੁਲਿਸ ਫੜ ਕੇ ਲੈ ਜਾਂਦੇ?
ਕਹੋ ਸਰ ਗਲਤੀ ਹੋ ਗਈ, ਨਹੀਂ ਕਰਦੇ ਗਾਂਹ ਤੋਂ, ਨਹੀਂ ਕਰਦੇ ਗਾਂਹ ਤੋਂ, ਆਪਣਾ ਚ- ਰੱਖਾਂਗੇ, ਨਹੀਂ ਮਾਫ ਕਰੋ, ਨਹੀਂ ਕਰਦੇ। ਆਹ ਫਾਈਲ ਤੈਨੂੰ ਪਤਾ ਹੀ ਬਜਾਜ, ਤੈਨੂੰ ਵੀ ਪਤਾ, ਉਹਨੂੰ ਵੀ ਪਤਾ, ਇਹਨੂੰ ਵੀ ਪਤਾ, ਫਾਈਲ ਹੈਗੀ ਆ, ਫਾਈਲ ਤੇ ਖਾਈ ਦੀ, ਸਾਰਿਆਂ ਨੂੰ ਪਤਾ ਜਨਾਬ। ਆ ਨਹੀਂ ਨਹੀਂ ਸਰ, ਸੌਰੀ, ਕੋਈ ਨਹੀਂ, ਆਪਣੀ ਖਾ ਲਿਆ ਕਰਾਂ, ਖਾ ਲਿਆ ਕਰ।
ਕੀ ਨਾਂ ਕੀ ਤੇਰਾ?
ਰੋਬਨ।
ਕਿੱਥੇ ਰਹਿੰਦੇ ਹੋ?
ਹਾਂਜੀ, ਰਹਿੰਦੇ ਆ ਜਾਗਰ ਨਗਰ।
ਕਿੱਥੇ ਰਹਿੰਦੇ ਹੋ?
ਜੋ ਲੇਟੈਸਟ ਗਾਈਡਲਾਈਨਸ ਹੈ, ਉਹਦੇ ਮੁਤਾਬਕ ਅਸੀਂ ਹੋਮ ਡੋਜ਼ ਦੇ ਸਕਦੇ ਹਾਂ, ਕਿਉਂਕਿ ਇਹਨਾਂ ਦੀ ਸਾਰਿਆਂ ਦੀ ਡਿਮਾਂਡ ਸੀਗੀ ਕਿ ਇਹਨਾਂ ਨੇ ਕੋਈ ਜਾ ਕੇ ਕੰਮ ਕਰਨੇ ਹੁੰਦੇ ਨੇ ਡੇਲੀ, ਰੋਜ਼ ਨਹੀਂ ਆ ਸਕਦੇ। ਫਿਰ ਜੋ ਲੇਟੈਸਟ ਇਹੀ ਹੈ ਕਿ ਇਹਨਾਂ ਨੂੰ ਅਸੀਂ ਹੋਮ ਡੋਜ਼ ਦੇ ਸਕਦੇ ਹਾਂ। ਅਸੀਂ ਹਫ਼ਤੇ ਕੁ ਤੱਕ ਦੀ ਦੇ ਸਕਦੇ ਹਾਂ।
ਮੈਕਸਿਮਮ ਕਿੰਨੇ ਦਿਨ ਦੀ ਦੇ ਸਕਦੇ? ਤੁਹਾਡੇ ਹਸਪੀਟਲ ਦੇ ਬਿਲਕੁਲ ਗੇਟ ਤੇ ਕਹਿ ਲਈਏ ਤਾਂ ਸ਼ਰੇਆਮ ਗੋਰਖ ਧੰਦਾ ਚੱਲਦਾ ਪਿਆ। ਅੱਜ ਅਸੀਂ ਜਦੋਂ ਆਏ ਨੇ, ਸਾਨੂੰ ਵੀ ਗੋਲੀਆਂ ਵੇਚੀਆਂ ਗਈਆਂ। ਅਸੀਂ ਉਹ ਗੋਲੀਆਂ ਲੈ ਕੇ ਆਏ, ਤੀਹ ਤੋਂ ਪੰਜਾਹ ਰੁਪਏ ਪਰ ਗੋਲੀ ਦਾ ਰੇਟ ਵਾ ਤੇ ਸ਼ਰੇਆਮ ਵੇਚਦੇ ਨੇ।
ਹੂੰ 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 ਹਸਪੀਟਲ ਦੇ ਅੰਦਰ ਤੇ ਮੈਂ ਇਸ ਗੱਲ ਦੀ ਗਾਰੰਟੀ ਦੇਣਾ ਕਿ ਹਸਪੀਟਲ ਦੇ ਗੇਟ ਦੇ, ਜਿਹੜਾ ਹਸਪੀਟਲ ਦਾ ਪ੍ਰੈਮਿਸ ਹੈ, ਬਿਲਡਿੰਗ ਹੈ, ਉਹਦੇ ਅੰਦਰ ਨਹੀਂ। ਆਪਾਂ ਜੋ ਸਾਡੇ ਓਟ ਸੈਂਟਰ ਨਾਲ ਮਿਲ ਕੇ ਅਸੀਂ ਜੋ ਮੈਜਰ ਕੀਤੇ ਹੋਏ ਨੇ, ਕਦਮ ਉਠਾਏ ਹੋਏ ਨੇ, ਅਤੇ ਜਦੋਂ ਮੈਂ ਨਵਾਂ ਨਵਾਂ ਆਇਆ ਸੀ ਉਦੋਂ ਅਸੀਂ ਕੁਛ ਚੇਂਜਸ ਕੀਤੇ ਸੀਗੇ, ਉਹਦੇ ਮੁਤਾਬਿਕ ਕੋਈ ਗਲਤ ਬੰਦਾ ਦਵਾਈ ਨਹੀਂ ਲੈ ਸਕਦਾ। ਹਸਪੀਟਲ ਦੇ ਬਾਹਰ ਕੀ ਹੋ ਰਿਹਾ, ਉਹਦੇ ਲਈ ਅਸੀਂ ਰਿਸਪੋਂਸੀਬਲ ਨਹੀਂ ਹਾਂ। ਬਾਕੀ ਮੈਂ ਇਸ ਬਾਰੇ, ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਸਾਹਮਣੇ ਕੁਛ ਇਲੀਗਲ ਕੰਸਟਰਕਸ਼ਨ ਵਗੈਰਾ ਹੈਗੀਆਂ, ਮੈਂ ਉਹਦੇ ਬਾਰੇ ਨਗਰ ਨਿਗਮ ਨੂੰ ਵੀ ਲਿਖਿਆ ਸੀਗਾ, ਮੈਂ ਪੁਲਿਸ ਡਿਪਾਰਟਮੈਂਟ ਨੂੰ ਵੀ ਲਿਖਿਆ ਸੀਗਾ ਕਿ ਮਤਲਬ ਕੁਛ ਸਾਨੂੰ ਸ਼ੱਕ ਹੈ ਕਿ ਸਾਨੂੰ ਕੰਪਲੇਂਟਸ ਮਿਲਦੀ, ਜਿਸ ਤਰ੍ਹਾਂ ਤੁਸੀਂ ਕਿਹਾ ਉਸ ਤਰ੍ਹਾਂ ਸਾਨੂੰ ਹੋਰ ਵੀ ਦੱਸਦੇ ਸੀਗੇ ਆ ਕੇ ਕਿ ਇੱਥੇ ਕੁਛ ਨਸ਼ਾ ਵਿਕਦਾ ਹਸਪੀਟਲ ਦੇ ਬਾਹਰ, ਅਤੇ ਉਹ ਦੇਖਦੇ ਹੋ ਕੀ ਕਾਰਵਾਈ ਕਰਦੇ ਆ।
ਤੁਹਾਡੇ ਹਸਪੀਟਲ ਦੀ ਚੌਂਕੀ ਹੈ, ਕਿ ਇਹ ਚੌਂਕੀ ਵਾਲੇ ਬਾਹਰ ਗੇਟ ਦੇ ਨਿਕਲ ਕੇ ਚੈੱਕ ਨਹੀਂ ਕਰ ਸਕਦੇ ਕਿ ਸ਼ਰੇਆਮ ਵੇਚਦੇ ਪਏ? ਕੋਈ ਚੋਰੀ ਨਹੀਂ ਹੈ, ਸਾਡੇ ਕੋਲ ਵੀਡੀਓ ਆ ਜਿਸ ਵਿੱਚ ਮੈਨੂੰ ਖੁਦ ਵੇਚੀਆਂ ਉਹਨਾਂ ਨੇ ਆ, ਮੈਨੂੰ ਖੁਦ ਗੋਲੀਆਂ ਵੇਚੀਆਂ।
ਇਹਨਾਂ ਦੀ ਹਾਂ, ਨਹੀਂ, ਇਹਨਾਂ ਨੂੰ ਚੈੱਕ ਕਰਨਾ ਚਾਹੀਦਾ, ਇਹਨਾਂ ਨੂੰ ਹਸਪੀਟਲ ਦੇ ਅੰਦਰ ਵੀ ਦੇਖਣਾ ਚਾਹੀਦਾ ਕਿ ਕੋਈ ਗਲਤ ਕੰਮ ਹੋ ਰਿਹਾ, ਕੋਈ ਚੋਰੀ ਵਗੈਰਾ ਦਾ ਸਾਰਾ ਦੇਖਣਾ ਚਾਹੀਦਾ, ਹਸਪੀਟਲ ਦੇ ਆਸ-ਪਾਸ ਵੀ ਦੇਖਣਾ ਚਾਹੀਦਾ, ਇਹਨਾਂ ਨੂੰ ਬਿਲਕੁਲ ਦੇਖਣਾ ਚਾਹੀਦਾ।
ਕੀ ਚੌਂਕੀ ਵਾਲਿਆਂ ਨੂੰ ਤੁਹਾਡੀ ਕਦੀ ਗੱਲ ਨਹੀਂ ਹੋਈ?
ਬੁਲਾਈ ਦਾ ਇਹਨਾਂ ਨੂੰ ਬਹੁਤ ਵਾਰੀ ਬੋਲਿਆ, ਇਹਨਾਂ ਬਾਰੇ ਮੈਂ ਕਾਫੀ ਦੇਰ ਪਹਿਲਾਂ ਲਿਖਿਆ ਵੀ ਸੀਗਾ ਕਿ ਇਹਨਾਂ ਵੱਲੋਂ ਕੰਮ ਨਹੀਂ ਚੰਗਾ ਹੁੰਦਾ। ਜਿਵੇਂ ਸਾਡੇ ਈਵਨ ਹਸਪੀਟਲ ਦੇ ਅੰਦਰ ਵੀ ਚੋਰੀ ਹੋ ਜਾਂਦੀ ਹੈ, ਹਸਪਤਾਲ ਦੇ ਅੰਦਰ ਚੌਂਕੀ ਹੋਣ ਦੇ ਬਾਵਜੂਦ ਵੀ ਚੋਰੀਆਂ ਹੁੰਦੀਆਂ ਨੇ। ਅਸੀਂ ਉਹਨਾਂ ਦੀ ਜਿਹੜੀ ਰਿਪੋਰਟ ਹੈ ਜਾਂ ਐਫ ਆਈ ਆਰ ਹੈ, ਅਸੀਂ ਭੇਜਦੇ ਰਹਿੰਦੇ ਹਾਂ, ਮਤਲਬ ਜਦੋਂ ਵੀ ਚੋਰੀ ਵਗੈਰਾ ਹੁੰਦੀ ਹੈ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ, ਇਹਨਾਂ ਵੱਲੋਂ ਅਕਸਰ ਇਹੀ ਕਿਹਾ ਜਾਂਦਾ ਕਿ ਸਾਡੇ ਸਟਾਫ ਦੀ ਕਮੀ ਹੈ ਚੌਕੀ ਵੱਲੋਂ।
ਇਹ ਸੀ ਉਹ ਨੌਜਵਾਨ ਜਿਹੜਾ ਕਿ ਹਸਪਤਾਲ ਦੇ ਅੰਦਰੋਂ ਸੱਤ ਦਿਨ ਦੀ ਨਸ਼ਾ ਛੱਡਣ ਦੀ ਦਵਾਈ ਲਿਆਉਂਦਾ ਔਰ ਸ਼ਰੇਆਮ ਹਸਪਤਾਲ ਦੇ ਬਾਹਰ ਖਲੋ ਕੇ ਵੇਚਦਾ ਹੈ। ਜਦੋਂ ਇਸ ਨਾਲ ਗੱਲਬਾਤ ਕੀਤੀ ਤਾਂ ਇਸਨੇ ਕਿਹਾ ਕਿ ਜਿੰਨੀ ਖਾਣੀ ਹੁੰਦੀ ਹੈ ਖਾ ਲੈਂਦੇ ਆ, ਬਾਕੀ ਵੇਚ ਦਈਦੀ ਆ। ਦੂਸਰੇ ਪਾਸੇ ਜਦੋਂ ਹਸਪਤਾਲ ਦੇ ਮੁਖੀ ਐਸਐਮਓ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹਸਪਤਾਲ ਦੇ ਬਾਹਰ ਕੀ ਚੱਲਦਾ ਉਹਨਾਂ ਨੂੰ ਜਾਣਕਾਰੀ ਨਹੀਂ। ਉਹਨਾਂ ਕਿਹਾ ਕਿ ਕਈ ਵਾਰੀ ਲਿਖ ਕੇ ਵੀ ਭੇਜਿਆ ਹੈ, ਚਾਹੇ ਉਹ ਮਿਊਨਿਸਪਲ ਕਾਰਪੋਰੇਸ਼ਨ ਹੈ ਤੇ ਚਾਹੇ ਪੁਲਿਸ ਹੈ, ਪਰ ਫਿਲਹਾਲ ਕੋਈ ਕਾਰਵਾਈ ਨਹੀਂ ਹੋਈ। ਦੁਬਾਰਾ ਜ਼ਰੂਰ ਲਿਖ ਕੇ ਭੇਜਣਗੇ ਤਾਂ ਕਿ ਅਜਿਹੇ ਲੋਕਾਂ ਨੂੰ ਨੱਥ ਪਾਈ ਜਾ ਸਕੇ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।